ਪ੍ਰਧਾਨਗੀ ਮੰਡਲ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਅੱਜ ਦੇ ਇਸ ਧਰਨੇ ਦੇ ਮੁਜ਼ਾਹਰੇ ਵਿੱਚ ਪਹੁੰਚੇ ਮੁਲਾਜ਼ਮ ਤੇ ਪੈਨਸ਼ਨਰ ਸਾਥੀਓ, ਅੱਜ ਤੁਸੀਂ ਪੰਜਾਬ ਦੀ ਧਰਤੀ ਤੇ ਹੈੱਡ ਆਫਿਸ ਦੇ ਸਾਹਮਣੇ ਇੱਕ ਇਤਿਹਾਸ ਸਿਰਜ ਰਹੇ ਹੋ। ਤਕਰੀਬਨ ਨੱਬੇ ਫੀਸਦੀ ਜਥੇਬੰਦੀਆਂ ਮਹਿਕਮੇ 'ਚ ਕੰਮ ਕਰਦੀਆਂ, ਉਹ ਇਕੱਠੀਆਂ ਹੋ ਕੇ ਤੇਰਾਂ ਸੂਤਰੀ ਮੰਗ ਪੱਤਰ ਉੱਤੇ ਸੰਘਰਸ਼ ਦਾ ਬਿਗਲ ਵਜਾਇਆ ਤੇ ਅੱਜ ਤੁਸੀਂ ਇੱਥੇ ਇਹ ਸੁਣਾਉਣੀ ਕਰਨ ਆਏ ਹੋ ਮੈਨੇਜਮੈਂਟ ਨੂੰ ਕਿ ਜਦੋਂ ਕਰੋਨਾ ਮਹਾਮਾਰੀ ਦੌਰਾਨ ਜਦੋਂ ਸਮੁੱਚੇ ਲੋਕ ਅਣਮਨੁੱਖੀ ਲਾਕਡਾਊਨ ਕਰਕੇ ਲਾ ਕੇ ਸਮੁੱਚੇ ਲੋਕਾਂ ਨੂੰ ਘਰਾਂ 'ਚ ਤਾੜ ਦਿੱਤਾ ਗਿਆ। ਮੈਂ ਇਹਨੂੰ ਅਨ- ਅਣਮਨੁੱਖੀ ਇਸ ਕਰਕੇ ਕਹਿੰਦਾ ਕਿਉਂਕਿ ਤੁਸੀਂ ਵੇਖਿਆ ਹੋਊਗਾ ਉਸ ਸਮੇਂ ਦੌਰਾਨ ਲੱਖਾਂ ਦੀ ਗਿਣਤੀ ਵਿੱਚ ਫੈਕਟਰੀਆਂ ਬੰਦ ਹੋ ਗਈਆਂ, ਕਰੋੜਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਾਮੇ ਬੇਰੁਜ਼ਗਾਰ ਹੋਏ ਤੇ ਹੋਰ ਕੰਮ ਧੰਦੇ ਚੌਪਟ ਹੋ ਗਏ। ਚਾਹੀਦਾ ਤਾਂ ਇਹ ਸੀ ਕਿ ਹਕੂਮਤਾਂ ਲੋਕਾਂ ਦੀਆਂ ਬਾਂਹ ਫੜਦੀਆਂ, ਲੋਕਾਂ ਨੂੰ ਰਾਹਤ ਦੇਣ ਲਈ ਅੱਗੇ ਆਉਂਦੀਆਂ, ਪਰ ਇੱਥੋਂ ਦੀਆਂ ਹਕੂਮਤਾਂ, ਭਾਵੇਂ ਕੇਂਦਰ ਸਰਕਾਰ ਹੋਵੇ ਭਾਵੇਂ ਰਾਜ ਸਰਕਾਰ, ਉਹਨਾਂ ਨੇ ਲੋਕਾਂ ਨੂੰ ਕੋਈ ਰਾਹਤ ਦੇਣ ਦੇ ਬਜਾਏ ਕਾਲੇ ਕਾਨੂੰਨ ਲੈ ਕੇ ਆਉਂਦੇ ਆ। ਸਭ ਤੋਂ ਪਹਿਲਾਂ ਕਾਲਾ ਕਾਨੂੰਨ ਜਿਹੜੇ ਤਿੰਨ ਖੇਤੀ ਆਰਡੀਨੈਂਸ। ਮੇਰਾ ਬੁਲਾਰਾ ਸਾਥੀ ਬੋਲ ਕੇ ਗਿਆ ਕਿ ਉਹ ਕਿਸਾਨੀ ਦੇ ਮੌਤ ਦੇ ਵਾਰੰਟ ਨੇ। ਮੈਂ ਇੱਥੇ ਕਹਿਣਾ ਚਾਹੁੰਦਾ ਕਿ ਲਗਭਗ ਛਿਆਸੀ ਪੁਆਇੰਟ ਦੋ ਦਸ਼ਮਲਵ ਦੋ ਫੀਸਦੀ ਕਿਸਾਨੀ, ਛੋਟੀ ਤੇ ਦਰਮਿਆਨੀ ਕਿਸਾਨੀ ਨੂੰ ਦਾ ਉਜਾੜਾ ਕਰਨ ਉਹ ਉਹਨਾਂ ਆਰਡੀਨੈਂਸ ਦੇ ਰਾਹੀਂ ਜਿਹੜਾ ਹੋ- ਹੋਣ ਜਾ ਰਿਹਾ ਵਾ। ਉਸ ਤੋਂ ਬਾਅਦ ਮੋਦੀ ਸਰਕਾਰ ਨੇ ਜਿਹੜੇ ਚੁਤਾਲੀ ਕਿਰਤ ਕਾਨੂੰਨ ਨੇ, ਉਹਨਾਂ ਨੂੰ ਖਤਮ ਕਰਕੇ ਤਿੰਨ ਲੇਬਰ ਕੋਡ ਪਾਸ ਕੀਤੇ ਆ। ਸਾਥੀਓ, ਦਾ ਅਰਥ ਇਹ ਬਣਦਾ ਵਾ ਕਿ ਹੁਣ ਜਿਹੜਾ ਤੋਂ ਪਹਿਲਾਂ ਕਿ ਘੱਟੋ ਘੱਟ ਤਨਖਾਹ ਦਾ ਕਾਨੂੰਨ ਸੀਗਾ, ਉਹ ਖਤਮ ਹੋ ਗਿਆ। ਉਹ ਛਾਂਟੀਆਂ ਦੇ ਖਿਲਾਫ ਕਾਨੂੰਨ ਸੀਗੇ, ਉਹ ਸਾਰੇ ਖਤਮ ਹੋ ਗਏ। ਹੜਤਾਲ ਕਰਨ ਦਾ ਉਹਨਾਂ ਨੇ ਹੱਕ ਸਭ ਤੋਂ ਖੋਹ ਲਿਆ ਵਾ, ਜਥੇਬੰਦੀਆਂ ਬਣਾਉਣ ਦਾ ਹੱਕ ਖੋਹ ਲਿਆ ਵਾ। ਤੇ ਇਸੇ ਤਰ੍ਹਾਂ ਇਹਨਾਂ ਦੀ ਤਿਆਰੀ ਬਿਜਲੀ ਬਿੱਲ ਦੋ ਹਜ਼ਾਰ ਵੀਹ ਪਾਸ ਕਰਨ ਦੀ ਆ। ਜੇਕਰ ਬਿਜਲੀ ਬਿੱਲ ਦੋ ਹਜ਼ਾਰ ਵੀਹ ਵੀ ਪਾਸ ਹੋ ਜਾਂਦਾ ਤਾਂ ਸਾਥੀਓ, ਜਿਹੜਾ ਇਹ ਬਿਜਲੀ ਹਰ ਤਰ੍ਹਾਂ ਦੀਆਂ ਸਬਸਿਡੀਆਂ ਤੇ ਸਬਸਿਡੀਆਂ ਦਾ ਜਿਹੜਾ ਖਾਤਮਾ ਹੋ ਜਾਏਗਾ, ਮੁਫਤ ਬਿਜਲੀ ਸਹੂਲਤ ਦਾ ਖਾਤਮਾ ਹੋ ਜਾਊਗਾ ਤੇ ਬਿਜਲੀ ਦੇ ਰੇਟ ਮਹਿੰਗੇ ਹੋ ਜਾਣਗੇ ਤੇ ਬਿਜਲੀ ਖੇਤਰ ਉੱਪਰ ਮੁਕੰਮਲ ਰੂਪ 'ਚ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੋ ਜਾਏਗਾ। ਪੈਦਾਵਾਰ ਦੇ ਖੇਤਰ ਦੇ ਉੱਤੇ ਜਿਹੜੇ ਨਿੱਜੀ ਥਰਮਲ ਲੱਗੇ ਆ, ਉਹਨਾਂ ਜਦੋਂ ਕਬਜ਼ਾ ਹੋਇਆ, ਉਹਦਾ ਹਾਲ ਸਾਡੇ ਸਾਰਿਆਂ ਦੇ ਸਾਹਮਣੇ ਆ ਕਿ ਹਰ ਸਾਲ ਪੰਦਰਾਂ ਸੌ ਕਰੋੜ ਰੁਪਈਆ ਪਾਵਰਕਾਮ ਮੈਨੇਜਮੈਂਟ ਉਹਨਾਂ ਨਿੱਜੀ ਥਰਮਲਾਂ ਨੂੰ ਫਿਕਸ ਚਾਰਜਸ ਤੋਂ ਅਦਾ ਕਰਦੀ ਹੈ। ਇਸ ਜੇ ਜੇਕਰ ਕਾਰਪੋਰੇਟ ਘਰਾਣਿਆਂ ਦਾ ਵੰਡ ਖੇਤਰ ਉੱਪਰ ਮੁਕੰਮਲ ਕਬਜ਼ਾ ਹੋ ਜਾਊਗਾ ਤੇ ਆਪਾਂ ਸਹੀ ਅੰਦਾਜ਼ਾ ਲਾ ਸਕਦੇ ਹਾਂ। ਭਰਾਵੋ, ਇਸੇ ਲੜੀ ਦੇ ਵਿੱਚ ਇੱਥੋਂ ਜਿਹੜੀ ਪੰਜਾਬ ਸਰਕਾਰ ਆ, ਪੰਜਾਬ ਸਰਕਾਰ ਵੀ ਮੋਦੀ ਨਾਲੋਂ ਦੋ ਕਦਮ ਅੱਗੇ ਹੋ ਕੇ ਜਿਹੜੇ ਫੈਸਲੇ ਲਈ ਪੰਜਾਬ ਸਰਕਾਰ ਦੇ ਪਾਵਰ ਕੰਪਨੀਆਂ ਦੀ ਮੈਨੇਜਮੈਂਟ, ਥਰਮਲ ਬੰਦ ਕੀਤੇ ਜਾ ਰਹੇ ਆ, ਥਰਮਲ ਜਿਹੜੀ ਜ਼ਮੀਨ ਆ ਉਹ ਖਾਲੀ ਕਰਵਾਈ ਜਾ ਰਹੀ ਹੈ, ਉਹ ਵੇਚਣ ਦੇ ਜਿਹੜੇ ਫੈਸਲੇ ਕੀਤੇ ਜਾ ਚੁੱਕੇ ਨੇ। ਤੇ ਆਪਣਾ ਜਿਹੜੇ ਚਾਲੀ ਹਜ਼ਾਰ ਅਸਾਮੀਆਂ ਖਤਮ ਕਰਨ ਦਾ ਜਿਹੜਾ ਉਹਨਾਂ ਨੇ ਫੈਸਲਾ ਕਰ ਲਿਆ, ਉਹਦੇ ਵਿੱਚੋਂ ਬੱਤੀ ਸੌ ਅਸਾਮੀ ਜਿਹੜੀ ਥਰਮਲਾਂ ਦੀਆਂ ਖਤਮ ਕਰ ਦਿੱਤੀਆਂ ਗਈਆਂ। ਡੀਏ ਨੂੰ ਸਾਡਾ ਜਾਮ ਕੀਤਾ ਹੋਇਆ ਦੋ ਹਜ਼ਾਰ ਪੰਦਰਾਂ ਤੋਂ। ਤਨਖਾਹ ਸਕੇਲਾਂ ਸੁਧਾਈ ਕਰਨ ਦੇ ਬਜਾਏ, ਤਨਖਾਹ ਸਕੇਲਾਂ 'ਚ ਵਾਧਾ ਕਰਨ ਦੇ ਬਜਾਏ, ਤਨਖਾਹ ਸਕੇਲ ਜਿਹੜੇ ਕੇਂਦਰ ਸਰਕਾਰ ਦੇ ਬਰਾਬਰ ਕਰਨ ਦੇ ਬਜਾਏ ਕਹਿ ਕੇ ਜਿਹੜੇ ਘਟਾਏ ਜਾ ਰਹੇ ਆ। ਤੇ ਇਸੇ ਤਰ੍ਹਾਂ ਜਿਹੜੀਆਂ ਸੰਘਰਸ਼ ਕਰਨ ਦੇ ਹੱਕਾਂ ਤੇ ਪਾਬੰਦੀਆਂ ਲਾਈਆਂ ਜਾ ਰਹੀਆਂ, ਪਿਛਲੇ ਸਮੇਂ ਦੇ ਵਿੱਚ ਸੰਘਰਸ਼ ਕਰਦੇ ਦੌਰਾਨ ਜਿਹੜੇ ਉਹਨਾਂ ਨੂੰ ਭਾਵਨਾ ਦੇ ਤਹਿਤ ਸਾਡੇ ਪਟਿਆਲਾ ਸਰਕਲ ਜਿਹੜੇ ਆਗੂ ਡਿਸਮਿਸ ਕੀਤੇ ਗਏ ਸੀ, ਬਾਰ-ਬਾਰ ਵਾਅਦਾ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਮੈਨੇਜਮੈਂਟ ਵੱਲੋਂ ਬਹਾਲ ਨਹੀਂ ਕੀਤਾ ਜਾ ਰਿਹਾ। ਤੇ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਅਸੀਂ ਸੰਘਰਸ਼ ਕਰ ਰਹੇ ਹਾਂ, ਇਹ ਇਹਨਾਂ ਮੰਗਾਂ ਨੂੰ ਲੈ ਕੇ ਮੁਲਾਜ਼ਮ ਤੇ ਪੈਨਸ਼ਨਰ ਤਾਲਮੇਲ ਸੰਘਰਸ਼ ਕਮੇਟੀ ਨੇ ਜਿਹੜੀ ਕੱਲ੍ਹ ਨੂੰ ਛੱਬੀ ਤਰੀਕ ਨੂੰ ਹੜਤਾਲ ਹੋਣ ਜਾ ਰਹੀ ਆ, ਹੜਤਾਲ ਦੀ ਹਮਾਇਤ ਜਿਹੜਾ ਫੈਸਲਾ ਕੀਤਾ ਵਾ। ਤੇ ਇਸ ਮੌਕੇ ਮੈਂ ਕਹਿਣਾ ਚਾਹੁੰਦਾ ਕਿ ਸਾਨੂੰ ਸਾਰੇ ਸਾਥੀਆਂ ਨੂੰ, ਸਾਰੇ ਬਿਜਲੀ ਮੁਲਾਜ਼ਮਾਂ ਨੂੰ ਜਿਹੜੀ ਛੱਬੀ ਨਵੰਬਰ ਦੀ ਹੜਤਾਲ ਆ, ਉਹ ਵੱਧ ਚੜ੍ਹ ਕੇ ਹੜਤਾਲ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਤੇ ਇੱਕ ਮੈਂ ਹੋਰ ਗੱਲ ਇਸ ਮੌਕੇ ਕਰਨੀ ਚਾਹਾਂਗਾ। ਸਾਡੀ ਬੜੀ ਵਿਚਾਰਨ ਵਾਲੀ ਗੱਲ ਆ ਕਿ ਹਕੂਮਤਾਂ ਜਦੋਂ ਵੀ ਕੋਈ ਕਾਨੂੰਨ ਬਣਾਉਂਦੀਆਂ ਵਾ, ਉਹ ਭਾਵੇਂ ਬਿਜਲੀ ਐਕਟ ਦੋ ਹਜ਼ਾਰ ਤਿੰਨ ਹੋਵੇ ਜਾਂ ਬਿਜਲੀ ਬਿੱਲ ਦੋ ਹਜ਼ਾਰ ਵੀਹ, ਉਹ ਕਿਸੇ ਨੀਤੀ ਨੂੰ ਲਾਗੂ ਕਰਨ ਖਾਤਰ ਬਣਾਉਂਦੀਆਂ। ਨੱਬੇ ਦੇ ਦਹਾਕੇ ਤੋਂ ਬਾਅਦ ਜੇ ਆਪਾਂ ਵੇਖ ਲਈਏ, ਜਿਹੜੀਆਂ ਰੰਗ ਬਰੰਗੀਆਂ ਹਕੂਮਤਾਂ ਆਈਆਂ ਵਾ, ਇਹਨਾਂ ਹਕੂਮਤਾਂ ਨੇ ਜਿਹੜਾ ਪੱਕੇ ਰੁਜ਼ਗਾਰ ਦਾ ਉਜਾੜਾ ਕਰਨ, ਸਰਕਾਰੀ ਥਰਮਲ ਬੰਦ ਕਰਨ, ਨਿੱਜੀਕਰਨ ਦਾ ਜਿਹੜਾ ਰਾਹ ਉਹ ਅਖਤਿਆਰ ਕੀਤਾ ਹੋਇਆ, ਛੋਟੇ ਕਾਰੋਬਾਰਾਂ ਦਾ ਉਜਾੜਾ, ਜਿਹੜਾ ਪੱਕੇ ਰੁਜ਼ਗਾਰ ਦਾ ਉਜਾੜਾ, ਇਹ ਨੀਤੀ ਉਹਨਾਂ ਨੇ ਅਖਤਿਆਰ ਕੀਤੀ ਹੋਈ ਹੈ, ਇਹ ਰਾਹ ਨਾਲ ਅਖਤਿਆਰ ਕੀਤਾ ਹੋਇਆ ਹੈ। ਤੇ ਇਸ ਨੀਤੀ ਨੂੰ ਲਾਗੂ ਕਰਨ ਦੀ ਖਾਤਰ ਇਹਨਾਂ ਨੇ ਪਹਿਲਾਂ ਬਿਜਲੀ ਐਕਟ ਦੋ ਹਜ਼ਾਰ ਤਿੰਨ ਬਣਾਇਆ, ਹੁਣ ਬਿਜਲੀ ਐਕਟ ਦੋ ਹਜ਼ਾਰ ਵੀਹ ਬਣਾਉਣ ਜਾ ਰਹੇ ਨੇ। ਇਸੇ ਤਰ੍ਹਾਂ ਜਿਹੜਾ ਖੇਤੀ ਮੰਡੀ ਬਾਰੇ ਐਕਟ ਦੋ ਹਜ਼ਾਰ ਸਤਾਰਾਂ ਬਣਾਇਆ, ਹੁਣ ਜਿਹੜੇ ਨਵੇਂ ਕਾਲੇ ਖੇਤੀ ਕਾਨੂੰਨ ਪਾਸ ਕੀਤੇ ਆ। ਭਾਵੇਂ ਜਿਹੜੇ ਕਾਨੂੰਨ ਆਉਂਦੇ ਆ ਕਿਸੇ ਨੀਤੀ ਨੂੰ ਲਾਗੂ ਕਰਨ ਦੀ ਖਾਤਰ ਆਉਂਦੇ ਆ। ਇਸ ਕਰਕੇ ਸਾਡੇ ਵਿਚਾਰ ਨਾਲ ਹੀ ਗੱਲ ਆ ਕਿ ਜਿੱਥੇ ਆਪਾਂ ਨੀਤੀਆਂ ਨੂੰ, ਜਿੱਥੇ ਆਪਾਂ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਗੱਲ ਕਰਨੀ ਆ, ਤੇ ਉੱਥੇ ਆਪਾਂ ਨੂੰ ਇਹ ਜਿਹੜੀ ਨੀਤੀ ਆ ਸਾਮਰਾਜੀ ਦਿਸ਼ਾ ਨਿਰਦੇਸ਼ ਨੀਤੀ, ਜਿਹਦੇ ਤਹਿਤ ਥਰਮਲ ਵੇਚੇ ਜਾ ਰਹੇ ਆ, ਜਿਹਦੇ ਤਹਿਤ ਬੋਰਡ ਬੰਦ ਕੀਤਾ ਗਿਆ, ਉਸ ਨੀਤੀ ਨੂੰ ਰੱਦ ਕਰਾਉਣ ਵਾਸਤੇ ਵੀ ਜਿਹੜੀ ਲੜਾਈ ਆਪਾਂ ਨੂੰ ਲੜਨੀ ਚਾਹੀਦੀ ਹੈ। ਤੇ ਇੱਕ ਮੈਂ ਹੋਰ ਗੱਲ ਕਰਨੀ ਚਾਹੂੰਗਾ ਕਿ ਪੰਜਾਬ ਇਸ ਵੇਲੇ ਸੰਘਰਸ਼ ਦਾ ਅਖਾੜਾ ਬਣਿਆ ਹੋਇਆ, ਸਮੁੱਚਾ ਜਿਹੜਾ ਹਿੰਦੁਸਤਾਨ ਸੰਘਰਸ਼ ਦਾ ਅਖਾੜਾ ਬਣਿਆ ਹੋਇਆ, ਤੇ ਪੰਜਾਬ ਇਸ ਸੰਘਰਸ਼ ਦੇ ਵਿੱਚ ਸਮੁੱਚੇ ਹਿੰਦੁਸਤਾਨ ਦੀ ਅਗਵਾਈ ਕਰ ਰਿਹਾ ਵਾ। ਤੇ ਬਿਜਲੀ ਵਾਲਿਆਂ ਨੇ ਵੀ ਜਿਹੜਾ ਜਿਹੜੇ ਕਿਸਾਨ ਜਿਹੜੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਹੋਰ ਜਥੇਬੰਦੀਆਂ, ਢਾਈ ਸੌ ਵੱਧ ਜਥੇਬੰਦੀਆਂ ਹਿੰਦੁਸਤਾਨ ਪੱਧਰ ਤੇ ਇਕੱਠੀਆਂ ਹੋਈਆਂ। ਬਿਜਲੀ ਮੁਲਾਜ਼ਮਾਂ ਨੇ ਵੀ ਇੱਕ ਬਹੁਤ ਜਿਹੜਾ ਵੱਡਾ ਉਪਰਾਲਾ ਕੀਤਾ ਵਾ। ਤਕਰੀਬਨ ਬਾਰਾਂ ਤੇਰਾਂ ਜਥੇਬੰਦੀਆਂ ਇਕੱਠੀਆਂ ਹੋਈਆਂ ਵਾ। ਉਹ ਜਥੇਬੰਦੀਆਂ ਜਿਹੜੀ ਬਾਹਰ ਰਹਿ ਗਈਆਂ ਵਾ, ਮੈਂ ਉਹਨਾਂ ਜਥੇਬੰਦੀਆਂ ਨੂੰ ਵੀ ਅਪੀਲ ਕਰਨੀ ਚਾਹਾਂਗਾ ਅੱਜ ਸਟੇਜ ਤੋਂ ਕਿ ਸਾਨੂੰ ਸਮਾਂ ਪਛਾਣਨਾ ਚਾਹੀਦਾ ਕਿ ਸਮਾਂ ਜਿਹੜਾ ਵਾ ਉਹ ਜਿਹੜੇ ਹੱਲੇ ਹਮਾਰੇ ਨਾਲ ਲਗਾਤਾਰ ਤਿੱਖੇ ਕਰ ਰਹੀ ਆ। ਇਹਨਾਂ ਹੱਲਿਆਂ ਦਾ ਮੁਕਾਬਲਾ ਇਸ ਸਮੇਂ ਦੌਰਾਨ ਅਸੀਂ ਮੁਲਾਜ਼ਮ ਹਿੱਤਾਂ ਦੀ ਰਾਖੀ ਆਪਣਾ ਏਕਾ ਵਿਸ਼ਾਲ ਕਰਕੇ ਤੇ ਸੰਘਰਸ਼ ਨੂੰ ਹੋਰ ਤਿੱਖੇ ਕਰਕੇ ਆਪਾਂ ਦੇ ਸਕ ਕਰ ਸਕਦੇ ਹਾਂ। ਭਰਾਓ, ਅਸੀਂ ਜਿੱਥੇ ਅੱਜ ਧਰਨਾ ਦਿੱਤਾ ਵਾ, ਧਰਨਾ ਉਹਦੇ ਨਾਲ ਨਾਲ ਅਗਲੇ ਸੰਘਰਸ਼ ਪ੍ਰੋਗਰਾਮ ਤੇ ਵੀ ਕੋਈ ਫੈਸਲੇ ਆਪਾਂ ਕੀਤੇ ਆ, ਜਿਹਦੇ ਅਨਾਉਂਸਮੈਂਟ ਇੱਥੋਂ ਹੋਣੀ ਆ। ਤੇ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਜੋ ਵੀ ਸੰਘਰਸ਼ ਕਮੇਟੀ ਵੱਲੋਂ ਪ੍ਰੋਗਰਾਮ ਲਿਖਿਆ ਜਾਂਦਾ ਵਾ, ਉਹ ਵੱਧ ਚੜ੍ਹ ਕੇ ਲਾਗੂ ਕੀਤਾ ਜਾਵੇ। ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਜਗ੍ਹਾ ਲੈਂਦਾ। ਜੈ ਜਨਤਾ, ਜੈ ਸੰਘਰਸ਼।